ਗੁਰਦਾਸਪੁਰ ਦੇ ਕਸਬਾ ਦੀਨਾ ਨਗਰ ਦੇ ਪਿੰਡ ਚੱਬਰ ਕਰਾ ਵਿਖੇ ਭਾਰੀ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗ ਗਈ ਜਿਸ ਨਾਲ ਮਲਵੇ ਹੇਠ ਦੱਬ ਕੇ 70 ਸਾਲਾ ਬਜ਼ੁਰਗ ਯੂਸਫ ਮਸੀਹ ਗੰਭੀਰੂ ਬੀ ਜਖਮੀ ਹੋ ਗਿਆ ਜਿਸ ਦਾ ਸਿਵਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਜਖਮੀ ਬਜ਼ੁਰਗ ਦੇ ਪੁੱਤਰਾਂ ਨੇ ਦੱਸਿਆ ਕਿ ਰਾਤ ਤੋਂ ਹੀ ਪੈ ਰਹੇ ਤੇਜ਼ ਮੀਂਹ ਨਾਲ ਉਨ੍ਹਾਂ ਦੇ ਮਕਾਨ ਦੀ ਛੱਤ ਡਿੱਗ ਗਈ ਉਨ੍ਹਾਂ ਦੱਸਿਆ ਕਿ ਇਸ ਦੌਰਾਨ ਜਦੋਂ ਉਹ ਆਪਣੀ ਮਾਂ ਨੂੰ ਬਚਾਉਣ ਲੱਗੇ ਤਾਂ ਇੱਕਦਮ ਹੀ ਛੱਤ ਦਾ ਮਲਵਾ ਉਨ੍ਹਾਂ ਦੇ ਪਿਤਾ ਤੇ ਡਿੱਗ ਗਿਆ ਜਿਸ ਨਾਲ ਉਨ੍ਹਾਂ ਦਾ ਪਿਤਾ ਮਲਵੇ ਵਿੱਚ ਦੱਬ ਗਿਆ ਉਨ੍ਹਾਂ ਦੱਸਿਆ ਕਿ ਇਸ ਤੋਂ ਬਾਅਦ ਰੋਂਤੇ ਹੀ ਉਹਨਾਂ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਨਾਲ ਆਪਣੇ ਪਿਤਾ ਨੂੰ ਬਾਹਰ ਕੱਢਿਆ ਤੇ ਹਸਪਤਾਲ ਵਿਖੇ ਦਾਖਲ ਕਰਵਾਇਆ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸਰਕਾਰ ਨੂੰ ਗ੍ਰਾਂਟ ਲਈ ਅਰਜ਼ੀ ਵੀ ਦਿੱਤੀ ਗਈ ਸੀ ਤੇ ਉਹਨਾਂ ਦਾ ਨਾਮ ਬੀ ਲਿਸਟ ਵਿੱਚ ਦਰਜ ਸੀ ਪਰ ਅਜੇ ਤੱਕ ਉਹਨਾਂ ਨੂੰ ਪੱਕੇ ਮਕਾਨ ਬਣਾਉਣ ਲਈ ਗ੍ਰਾਂਟ ਨਹੀਂ ਮਿਲੀ ਉਹਨਾਂ ਸਰਕਾਰ પાસે ਮੰਗ ਕੀਤੀ ਗਈ ਉਹਨਾਂ ਦੇ ਹੋਏ ਨੁਕਸਾਨ ਦੀ ਪਰਪਾਈ ਕਰਵਾਈ ਜਾਵੇ ਅਸਿਸ ਕੀ ਗੱਲ ਬਤਾਈ ਪਾਜੀ ਇਦਾਂ ਗੱਲ ਬਾਤ ਤਾਂ ਇਹ ਪੀ ਸਵੇਰ ਨਾਲ بارش ਬੜੀ ਲੱਗੀ ਸੀ ਤੇ ਨਾ ਮੀ ਬਹੁਤ ਤੇਰੇ ਉਹਨਾਂ ਸਾਡੇ ਕੋਠੇ ਦੇ ਨਾਲ ਕੱਚਾ ਵਾ ਉਹ ਮਿੱਟੀ ਡਿੱਗਣ ਦਾ ਪਿਆ ਤੇ ਆਪਾਂ ਤੇ ਭੱਜ ਕੇ ਬਾਹਰ ਨਿਕਲ ਆਏ ਬਾਪੂ ਜੀ ਬਜ਼ੁਰਗੀ ਉਹਨਾਂ ਕੋ ਨਿਕਲਿਆ ਗਿਆ ਨਹੀਂ ਥੱਲੇ ਆ ਗਏ ਹਾਂਜੀ ਥੱਲੇ ਆ ਗਏ ਤੋਂ ਮਿੱਟੀ ਨੇ ਦੱਬੇ ਕੇ ਬੜੀ ਮੁਸ਼ਕਲ ਕੱਢੇ ਆਪਾਂ ਕਿੱਥੇ ਛੱਟ ਲੱਗੀ ਉਹਨਾਂ ਦੇ ਲੱਕ ਤੇ ਛੱਟ ਲੱਗੀ ਜੇ ਤੇ ਚੂਲਾ ਟੁੱਟ ਗਿਆ ਜੇ ਤੇ ਬਾਹਾਂ ਟੁੱਟ ਗਈ ਜੇ ਤੇ ਸਿਰ ਤੇ ਟਾਂਕੇ ਲੱਗੇ ਤਾਂ ਕਿੰਨੇ ਕੱਢਿਆ ਬਾਹਰ ਹਾਂਜੀ ਆ ਫਿਰ ਪਿੰਡੋਂ ਦੋ ਮੁੰਡੇ ਆਏ ਪਿੰਡੋਂ ਮੁੰਲਾ ਲਾ ਲਏ ਤੇ ਫਿਰ ਬੜੀ ਮੁਸ਼ਕਲ ਕੱਢਿਆ ਮੈਂ ਤੇ ਕਹਿੰਦੇ ਇਕੱਠੇ ਕੱਚੇ ਕੋਠੇ ਬਣੇ ਨੇ ਗ੍ਰਾਂਡ ਨਹੀਂ ਨਹੀਂ ਜੀ ਗ੍ਰਾਂਡਾ ਜੀ ਤੱਕ ਉੱਤੇ ਲਿਸਟ ਚ ਨਾ ਆਇਆ ਪਰ ਕੋਈ ਪਤਾ ਨਹੀਂ ਲੱਗਦਾ ਨਾ ਕੋਈ ਗੌਰ ਕਰਦਾ ਨੁਕਸਾਨਾਂ ਜੀ ਨੁਕਸਾਨ ਆ ਡਾਏ ਹੋਏ ਸਭ ਕੁਝ ਸੱਤ ਦੇ ਗਿਆ ਤੇ ਸਭ ਕੁਝ ਜੋ ਭਾਗ ਕਰ ਭੱਜ ਟੁੱਟ ਭੱਜ ਗਿਆ ਕੀ ਕੀ ਸਮਾਨ ਸੀ ਸਮਾਨ ਗਾਰਡਨ ਨਬਾਰੀ ਪੇਟੀ ਪੁੱਟੀ ਤੇ ਭਾਂਡਾ ਟੇਕ ਰੀ ਟੀਵੀ ਮੰਜੇ ਹੀ ਦੋ ਪੱਖੇ ਹੀ ਦੋ ਹਾਂਜੀ ਟੁੱਟ ਗਏ ਸਭ ਕੋਈ ਕੋਣੀ ਦੱਸਦਾ ਜਦੋਂ ਦੀ ਸਾਡ ਦੇਖੀ ਐਂਡ ਮੈਂ ਆ ਸੁੱਤਾ ਹੀ ਤੇ ਮੇਰੇ ਨਾਲ ਮਰਾਏ ਬ੍ਰਦਰ ਹੀ ਤੇ ਮਾਰੀ ਮਾਮੀ ਜੀ ਹੀ ਏ ਉਹ ਬਾਪੂ ਜੀ ਨਾਲ ਇਹਨਾਂ ਦੀ ਟੀਮ ਚੱਲ ਰਹੀ ਹੈ ਹਾਂ ਜੀ ਕੀ ਮੰਗ ਕਰਕੇ ਆਏ ਹਾਂ ਜੀ ਕੀ ਮੰਗ ਕਰਨੀ ਹੈ ਸਰਕਾਰ ਤੋਂ ਮੰਗ ਇਹੀ ਕਰਦੇ ਆ ਤੁਹਾਡੇ ਸਰਕਾਰ ਕੋ ਮੰਗ ਹੈ ਉਹ ਵੀ ਸਾਡੇ ਮਦਦ ਕੀਤੀ ਜਾਏ ਸਾਡੇ ਕੋਠੇ ਪਏ ਜਾਣ ਜੀ ਕੀ ਗੱਲ ਹੋਈ ਜੀ ਇਹ ਨਾ ਪੁੱਤ ਮੀਂਹ ਵਰਿਆ ਤੇ ਮੁੰਡੇ ਨੇ ਫੋਨ ਕੀਤਾ ਸਾਨੂੰ ਪਪਾ ਸਾਡੇ ਅਸੀਂ ਥੱਲੇ ਆ ਗਏ ਕੋਠਾ ਟੱਟ ਗਿਆ ਸਾਡਾ ਜੇ ਗਰਾਊਂਡ ਮਿਲੀ ਹੁੰਦੀ ਤੇ ਇਹ ਕੰਮ ਕਾਨੂੰ ਹੋਣਾ ਕਿੰਨੇ ਵਜੇ ਘਟਨਾ ਕਿੰਨੇ ਵਜੇ ਡਿੱਗਾ ਸਰਬ 7 ਵਜੇ ਕੋਣ ਕੋਣ ਹੀ ਦੱਸੋ ਤੁਹਾਨੂੰ ਇਹ ਪੂਕ ਮੁੰਡਾਈ ਪੜੇਵਾ ਪਤੀਆ ਪੜੇਵਾ ਹੀ ਮੇਰਾ ਤੇ ਦੋਵੇਂ ਹੀ ਪਤੀਆ ਮੇਰਾ ਤੁਹ ਪਰਜਾਈ ਮੇਰੀ ਤੇ ਬਾਪੂ ਹੀ ਤਿੰਨੇ ਜਣੇ ਹਾਂਜੀ ਗ੍ਰਾਂਟ ਭਰੀ ਨਹੀਂ ਆਗੀ ਗ੍ਰਾਂਟ ਭਰੀ ਮਿਲੀ ਨਹੀਂ ਨੀ ਜੇ ਨਾਲ ਜੇ ਮਿਲਦੀ ਤੇ ਇਦਾਂ ਕੰਨ ਹੁੰਦਾ ਕਹਿੰਦਾ ਕੀ ਮੰਗ ਕਰਦੇ ਤੁਸੀਂ ਸਾ ਤੋਂ ਮੰਗਵਾ ਕਰਨੇ ਵੀ ਜੋ ਗਰੀਬ ਦੀ ਮਜਦਦ ਕੰਨ ਕਰ ਬਰ ਬਣੇ ਵਿਚਾਰੇ ਦਾ ਕੁਝ ਬਣਾਉਣ ਹਾਂਜੀ ਵਸ ਤੋਂ ਬਾਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ ਉਧਰ ਹਸਪਤਾਲ ਦੇ ਡਾਕਟਰ ਦਾ ਕਹਿਣਾ ਹੈ ਕਿ ਬਜ਼ੁਰਗ ਦੀ ਇੱਕ ਲੱਤ ਅਤੇ ਰੀੜ ਦੀ ਹੱਡੀ ਫ੍ਰੈਕਚਰ ਹੋ ਗਈ ਹੈ ਜਿਸ ਦਾ ਇਲਾਜ ਕੀਤਾ ਜਾ ਰਿਹਾ ਹੈ ਯੂਸਫਾ ਪੇਸ਼ੈਂਟ ਹੈ ਪਿੰਡ ਚਬਕਰੇ ਤੋਂ ਇਹਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ ਉਹ ਛੱਤ ਉੱਪਰ ਗਿਰ ਗਿਆ ਤੇ ਇਹਦੇ ਪੋਲੀ ਟਰਾਮਾ ਆਇਆ ਵਾ ਮਤਲਬ ਚੈਸ ਸਿੰਜਰੀ ਵੀ ਹੈਗੀ ਐਬਡੋਮਨਲ ਸਿੰਜਰੀ ਵੀ ਹੈਗੀ ਹੈਡ ਸਿੰਜਰੀ ਵੀ ਹੈਗੀ ਤੇ ਦੇ ਐਕਸਟ੍ਰੀਮਿਟੀ 'ਚ ਫ੍ਰੈਕਚਰ ਹੈਗੇ ਤੇ ਅਸੀਂ ਫਸਟ ਇਟ ਦੇ ਦਿੱਤੀ ਇਹਨਾਂ ਦੇ ਪੇਸ਼ੈਂਟ ਦੇ ਐਕਸ-ਰੇ ਕਰਾਤੇ ਆ ਕਾਈ ਫਲੂਇਡਸ ਐਂਡ ਟਰੀਟਮੈਂਟ ਸਾਰਾ ਕੋ ਸ਼ੁਰੂ ਕਰਤਾ ਵਾ ਉਸ ਤੋਂ ਬਾਅਦ ਦੇਖਦੇ ਹਾਂ ਕਿ ਕਿਹੜੇ ਸੱਟ ਆ ਗਈਆਂ ਚੈਸਟ ਜੀ ਦੇ ਉਹ ਫੀਲ ਹੋ ਰਿਹਾ ਮਤਲਬ ਮੈਂ ਇਗਜ਼ਾਮਨ ਕੀਤਾ ਚੈਸਟ ਹੜੀ ਛਾਤੀ ਦੇ ਡੀ ਟੁੱਟੀ ਨਹੀਂ ਹੈ ਉਹ ਇਹ ਕੋਈ ਅੱਜ ਤੋਂ ਸਮੇਂ ਹੀ ਕਰਾ ਕੇ ਦੇਖਾਂਗੇ ਤੇ ਸੀਮਾ ਦਾ ਫ੍ਰੈਕਚਰ ਲੱਗ ਰਿਹਾ ਕਰਦੇ ਕਿ ਮੈਂ ਮੈਂਬਰ ਤੇ ਕਿਹਾ ਉਹ ਕਿੰਨੇ ਘੰਟੇ ਸੁੱਤੇ ਕਰ ਰਹੇ ਅੱਜ ਮੈਂ ਮੇਰੇ 10 ਬੰਦੇ ਸੁੱਤੇ ਸੀਗੇ ਪਰ ਸੱਟ ਇਹਨਾਂ ਨੂੰ ਨਹੀਂ ਲੱਗੀ ਜਰਾ